ਆਦੀ ਬਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਜਖੇਪਲ ਧਾਲੀਵਾਲ ਵਾਸ ਵਿੱਚ ਖੜ੍ਹੇ ਹਾਂ ਜੀ। ਇਹ ਜਿਹੜਾ ਤੁਸੀਂ ਘਰ ਦੇਖ ਰਹੇ ਹੋ ਜੀ, ਕੀ ਨਾਮ ਬਾਈ ਜੀ? ਤਰਸੇਮ ਸਿੰਘ ਦੇ ਘਰੇ ਖੜ੍ਹੇ ਹਾਂ ਜੀ। ਇਹ ਬਾਈ ਦੀ ਬਾਂਹ ਆ ਗਈ ਸੀ ਮਸ਼ੀਨ ਦੇ ਵਿੱਚ ਤੇ ਹਾਲਾਤ ਬਹੁਤ ਜ਼ਿਆਦਾ ਖਰਾਬ ਨੇ ਜੀ। ਤੇ ਕਿਸਾਨ ਨੇ ਜਿਹੜੇ ਆਪਣੇ ਭਰਾ ਨੇ, ਇਹਨਾਂ ਦੇ ਤਿੰਨ ਲੜਕੀਆਂ ਤੀਆਂ ਤੇ ਜਿਹੜੇ ਘਰ ਦੇ ਹਾਲਾਤ ਨੇ ਜੀ, ਉਹ ਬਹੁਤ ਜ਼ਿਆਦਾ ਖਰਾਬ ਨੇ, ਬਹੁਤ ਜ਼ਿਆਦਾ ਗਰੀਬ ਘਰ ਆ ਜੀ। ਤੇ ਸਾਰਿਆਂ ਨੂੰ ਬੇਨਤੀ ਕਰਦੇ ਹਾਂ, ਪਹਿਲੇ ਨੰਬਰ ਤਾਂ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਉਂਕਿ ਆਪਾਂ ਹੋਰ ਵੀਡੀਓ ਵੀ ਜਿਹੜੀ ਸ਼ੇਅਰ ਕਰਦੇ ਹਾਂ, ਉਹਨਾਂ ਨਾਲ ਜੇ ਆਪਾਂ ਕੋਈ ਚੰਗੀ ਵੀਡੀਓ ਸ਼ੇਅਰ ਕਰ ਦਾਂਗੇ, ਆਪਣਾ ਕੁਝ ਨਹੀਂ ਜਾਂਦਾ।
ਜੀ ਲੱਗੀ ਨਹੀਂ, ਜੀਰੀ ਵੀ ਨਹੀਂ ਲੱਗੀ ਜੀ। ਮੈਂ ਆਪ ਬਿਮਾਰ ਹਾਂ ਜੀ, ਮੇਰੇ ਦੌਰਾ ਪੈਂਦਾ ਹੈਗਾ।
ਠੀਕ ਹੈ ਜੀ।
ਹਾਂਜੀ। ਤੇ ਜਿਹੜੇ ਪਹਿਲਾਂ ਪੈਸੇ ਜਵਾਕਾਂ ਨੇ ਮੇਰੇ ਤੇ ਲਾਏ, 3 ਮਹੀਨੇ ਦਾਖਲ ਰੱਖਿਆ ਕਰਕੇ।
ਠੀਕ ਹੈ ਜੀ।
ਹੁਣ ਇਹ ਹੋ ਗਿਆ ਜੀ। ਇਹਦੇ ਵੀ ਨਹੀਂ ਹੈ ਜੀ, ਸਾਨੂੰ ਸਹਾਇਤਾ ਚਾਹੀਦੀ ਹੈ ਜੀ, ਵੀ ਜਿੰਨੀ ਵੀ ਹੋ ਸਕੇ ਮਦਦ ਉਨੀ ਕਰੋ। ਵੀ ਦੇਖ, ਘਰ ਮੇਰਾ ਨਹੀਂ ਹੈਗਾ, ਕਿਤੇ ਕੋਈ ਖੜਨ ਬੈਠਣ ਨੂੰ ਥਾਂ ਨਹੀਂ ਹੈਗਾ ਜੀ। ਤੇ ਇੱਕ ਰਿਸ਼ਤੇਦਾਰ ਆ ਜਾਏ, ਉਹਨੂੰ ਕਿਤੇ ਬਿਠਾਉਣ ਨੂੰ ਥਾਂ ਨਹੀਂ ਜੀ ਹੈਗਾ।
ਆਪਾਂ ਜੇ ਆਪਣੇ ਬਾਹਰ ਸਟੇਟਾਂ ਦੇ ਵਿੱਚ ਕੋਈ ਹੜ੍ਹ ਆ ਜਾਣ, ਆਪਾਂ ਉੱਥੇ ਵੀ ਲੰਗਰ ਲਾਉਣੇ ਆ।
ਲਾਉਣੇ ਆ।
ਇੱਥੇ ਆਪਣੇ ਪੰਜਾਬੀ ਭਰਾ ਨੇ ਜਿਹੜੇ, ਉਹ ਤੁਹਾਡੇ ਸਾਹਮਣੇ ਹੁਣ ਆਹ ਦੇਖ ਸਕਦੇ ਹੋ ਤੁਸੀਂ, ਹਨਾ, ਇਹਨਾਂ ਬਹੁਤ ਜ਼ਿਆਦਾ ਹਾਲਤ ਇੰਨੀ ਖਰਾਬ ਆ। ਆਪਾਂ ਉੱਥੇ ਵੀ ਲੰਗਰ ਲਾਉਣੇ ਆ, ਵੀ ਆਪਾਂ ਇਹਨਾਂ ਦੀ ਵੀ ਸਹਾਇਤਾ ਕਰੀਏ। ਇਹ ਵੀਡੀਓ ਨੂੰ ਵੱਧ ਤੋਂ ਵੱਧ ਕਿਸੇ ਇਹੋ ਜਿਹੀ ਸੰਸਥਾ ਤੱਕ ਪਹੁੰਚਾਓ, ਜਿਹੜੇ ਇਹਨਾਂ ਨੂੰ ਦੇਖ ਕੇ ਪਿੰਡ ਜਖੇਪਲ ਧਾਲੀਵਾਲ ਵਾਸ ਆ ਜੀ, ਉੱਥੇ ਆਉਣ, ਇਹਨਾਂ ਦੀ ਜਿੰਨੀ ਹੋ ਸਕਦੀ ਹੈ ਵੱਧ ਤੋਂ ਵੱਧ ਮਦਦ ਕਰਨ। ਬਾਕੀ ਆਪਣੇ ਸਰਪੰਚ ਸਾਹਿਬ ਖੜ੍ਹੇ ਨੇ, ਆਪਾਂ ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਹਾਂਜੀ ਸਰਪੰਚ ਸਾਹਿਬ।
ਹਾਂਜੀ।
ਇਹ ਆਪਣੇ ਤੁਹਾਡੇ ਵਾਸ ਦੇ ਵਿੱਚ ਜਿਹੜੇ ਬਾਈ ਤਰਸੇਮ ਸਿੰਘ ਜੀ ਨੇ, ਇਹਨਾਂ ਦੀ ਜਿਹੜੀ ਬਾਂਹ ਮਸ਼ੀਨ ਦੇ ਵਿੱਚ ਆ ਗਈ ਸੀ। ਆਪਾਂ ਇਹਨਾਂ ਦੇ ਘਰ ਦੇਖਿਆ, ਬਹੁਤ ਜ਼ਿਆਦਾ ਮਤਲਬ ਹਾਲਾਤ ਇਹਦੇ ਖਰਾਬ ਨੇ, ਗਰੀਬ ਪਰਿਵਾਰ ਆ। ਤੇ ਤੁਸੀਂ ਇਹ ਆਪਣੇ ਜਿਹੜੇ ਪੰਜਾਬੀ ਭਰਾ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਵੈਸੇ ਤਾਂ ਆਪਣਾ ਸਾਰੇ ਹਾਲਾਤ ਬਾਈ ਦਿਖਾਈ ਦਿੱਤੇ ਹੋਣਗੇ ਤੁਸੀਂ ਕੀ ਹਾਲਾਤ ਨੇ।
ਹਾਂਜੀ।
ਤੇ ਭਾਣਾ ਮਾੜਾ ਵਰਤ ਗਿਆ, ਬੰਦੇ ਨਾਲ ਪਤਾ ਹੀ ਨਹੀਂ ਹੁੰਦਾ ਰੱਬ ਦਾ।
ਸਹੀ ਗੱਲ ਹੈ।
ਤੇ ਬਸ ਇਹੀ ਮੈਂ ਬਾਈ ਅਰਜ਼ ਆਪਣੀ ਵੀ ਵੱਧ ਤੋਂ ਵੱਧ ਮਦਦ ਕਰੀ ਜਾਵੇ ਪਰਿਵਾਰ ਦੀ, ਜਿੰਨਾ ਕੁ ਜੋਗਾ ਬੰਦਾ ਹੁੰਦਾ ਓਨਾ ਕੁ ਹਿੱਸਾ ਪਾਵੇ ਤੇ ਇਲਾਜ ਸਹੀ ਕਰਾ ਸਕਣ।
ਹਾਂ, ਤੇ ਬਾਕੀ ਆਪਾਂ ਬਾਈ ਜਿਹੜਾ ਅਕਾਊਂਟ ਨੰਬਰ ਆ ਉਹਨਾਂ ਦਾ ਉੱਪਰ ਵੀਡੀਓ ਦੇ ਵਿੱਚ ਉਹ ਵੀ ਚਲਾਵਾਂਗੇ। ਜਿੰਨਾ ਹੋ ਸਕਦਾ ਬਾਈ ਵੱਧ ਤੋਂ ਵੱਧ ਮਦਦ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।